ਜਿਹਨੇ ਜਨਮ ਦਿੱਤਾ ਸੀ ਬਾਪ ਉਹ ਗਏ ਨੂੰ ਬਹੁਤ ਸਾਲ ਹੋ ਗਏ ਅੱਜ ਲੱਗਦਾ ਬਾਪ ਚਲਾ ਗਿਆ ਮਿਸਿਸ ਆਏ ਹੋਏ ਸੀ ਉਹਨਾਂ ਦੀ ਫਲਾਈਟ ਸੀ ਕੈਨੇਡਾ ਦੀ ਅੱਜ ਤੜਕੇ ਸਵੇਰੇ ਦਿੱਲੀ ਗਏ ਸੀ ਤੇ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ ਘਰੋਂ ਹੋ ਕੇ ਫਿਰ ਬਾਅਦ ਚੰਡੀਗੜ੍ਹ ਗਏ ਸੀ ਫਿਰ ਆਏ ਖਲਾ ਖਾਲੀ ਹੋ ਗਿਆ ਜਿੱਦਾਂ ਸਾਰਾ ਕੁਝ ਲੱਗਦਾ ਇਸ ਕਮਰੇ ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਤੇ ਕਿਰਪਾ ਕਰਨੀ ਉਹਨਾਂ ਨੇ ਫੁਲਵਾੜੇ ਘਰ ਦੀ ਮਹਿਫਲ ਕਿਤੇ ਬੇਨਤੀ ਕਰਨੀ ਸਾਲ ਜੇ ਕਿਤੇ ਵੇਰ ਉੱਥੇ ਇਕੱਠੇ ਹੋਣਾ ਮੈਂ ਅਭਿਸ਼ਮ ਪੁਰਾਣੀਆਂ ਇੰਤਿਭੂਸ਼ਾ ਕੋ ਸੁਣੀ ਆਉਣੀ ਹਾਂ ਇਹ ਮੈਂ ਹੁਣ ਵੀ ਮੰਨਦਾ ਸਾਰੀ ਜ਼ਿੰਦਗੀ ਇਹ ਮੰਨੂਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਉਹਨਾਂ ਦੇ ਦਰਸ਼ਨ ਕੀਤੇ ਸੀ ਇਹਨਾਂ ਸਾਥ ਮੰਗ ਇਹਨਾਂ ਦੇ ਚਰਨਾਂ 'ਚ ਬੈਠੇ ਕਿਉਂਕਿ ਇਹ ਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਸਦੀਆਂ ਬਾਅਦ ਆਸੀ ਪਾਗਾਂ ਵਾਲੇ ਮੰਦਰ 'ਚ ਸਿਰ ਨਹੀਂ ਸਾਡੀ ਪ੍ਰਾਪਤੀ ਕੇ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੀ ਇਹਨਾਂ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨਾਂ ਜਨਮ ਦਿੱਤਾ ਸੀ ਬਾਪ ਉਹ ਗਏ ਨੂੰ ਬਹੁਤ ਸਾਲ ਹੋ ਗਏ ਅਜਿਹਾ ਲੱਗਦਾ ਪਾਪ ਚਲਾ ਗਿਆ ਕਿੰਨੇ ਦਿਨ ਤੋਂ ਸਾਥ ਸਗਾ ਬਦੋ ਬਦੋ ਮਾਰਦੇ ਸੀ 955 ਤਾਂ ਆਪਰੇ ਬਾਦ ਮਿਲਾਂ ਕਰ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ ਦੋ ਸਾਲ ਬਾਅਦ ਇੱਕ ਮਹਿਫਲ ਗੁਰਪ੍ਰਿਤ ਘੁੱਗੀ ਭਾਰ ਹੋਣੀ ਸਾਰੇ ਪਰਿਵਾਰਾਂ ਨੂੰ ਹੁੰਦੇ ਸੀ ਜਾਂ ਉਹਨਾਂ ਦੇ ਰੱਖਣੀ ਜਾਂ ਆਪਣੇ ਉਸੇ ਇਤਿਕੇ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀ ਬਟ ਉਹ ਹੋਇਆ ਇਸ ਤਰ੍ਹਾਂ ਸਾਡੇ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਦੇ ਸਟੂਡੈਂਟ ਗਿਆ ਸੀਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਗਏ ਆ ਸੋ 20 25 ਕਿ ਤਨ ਉੱਧਰ ਅਸੀਂ ਸਾਡੀ ਉਹ ਮਹਿਫਿਲ ਮੈਨੂੰ ਲੱਗਦਾ ਸੀ ਜਿਹੜੀ ਸੀ ਗੁਰਪ੍ਰੀਤ ਖੁੱਗੇਵਾਦੀ ਕਹਿੰਦੇ ਸੀ ਵੀ ਕਹਿੰਦੇ ਜਿਆ ਬਲਾਚੌਰ ਰੱਖ ਲਓ ਮਕਡੋਨਲਡਸ ਤੇ ਉਹਨਾਂ ਦੇ ਜਾਂ ਫਿਰ ਫਲਵਾੜੇ ਦਾਖਲ ਹੋਵੇ ਪਿਚਰ ਹੋ ਗਿਆ ਉਹਨੂੰ ਉਹ ਰਹਿ ਗਏ ਮੈਂ ਤਾਂ ਸਾਨੂੰ ਇਹ ਸੀਗਾ ਬੇ ਹੁਣ ਮੈਸੇਜ ਨੂੰ ਅੱਜ ਮੈਂ ਦਿੱਲੀ ਫਲਾਈਟ ਚਲਾ ਕੇ ਆਏ ਗੱਲਾਂ ਕਰਦੇ ਮੈਂ ਕਿਹਾ ਚਲੋ ਗੁਰੂ ਜੀ ਨਾਲ ਚਲੋ ਮੈਂ ਆਂ ਰஞ்சிਤ ਰਾਣਾ ਕਿਹਾ ਹੋਇਆ ਉਹਨੇ ਕੱਲ ਆ ਜਣ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਕੋ ਚੌਂਕੇ ਭਰੇ ਆਵਾਂਗੇ ਤੇ ਦੂ ਬਾਦ ਮੈਂ ਕਿਹਾ ਬਗਲੇ ਸਾਲ ਲਈ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਕਦ ਹੋਈ ਸੀ ਯਾਤਰੀ ਨਾਲ ਫੋਨ ਦੇ ਉੱਪਰ ਕਦੋਂ ਲਿਖੀ ਗੱਲ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮਨ ਦਾ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਹਿੰਦੇ ਗੁਰਜੀ ਵੀ ਇੱਦਾਂ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫੇਰ ਕਹਿੰਦੇ ਕੋਈ ਨਹੀਂ ਬਟੇ ਉਹ ਵੀ ਗੁਰਪ੍ਰਧਨ ਜੀ ਨੇ ਸਭ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਇੱਕ ਵਾਰ ਕਦੇ ਜ਼ਿੰਦਗੀ ਚ ਮੇਰਾ ਖਿਆਲ ਯੂਨੇ ਕਿਸ ਨੇ ਸ਼ਿਕਵਾ ਕੀਤਾ ਕਿਸੇ ਨੂੰ ਰੋਸਾ ਦਿੱਤਾ ਕਿਸੇ ਨੂੰ ਨਰਾਜ਼ਗੀ ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਨਿਕਲਿਆ ਗੁਰੂ ਜੀ ਨਹੀਂ ਸੀ ਕਿ ਬੀਜੀ ਕੋਲ ਬੈਠ ਸੀ ਮੈਂ ਤਾਂ ਵਾਈਫ ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ ਮੈਂ ਦਾਅਵੇ ਨਾ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ ਚ ਇਹਨਾਂ ਦੇ ਮੂੰਹ ਕਦੇ ਗਾਲ ਨਹੀਂ ਸੁਣੀ ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਗੀ ਫਿਰ 2 ਮਿੰਟ ਰੁੱਕ ਕੇ ਕਹਿੰਦੇ ਕਹਿੰਦੇ ਇੱਕ ਗੱਲ ਮੈਂ ਹੋਰ ਦਾਅਵੇ ਨਾ ਕਹਿ ਸਕਦੀ ਆ ਮੇਰੇ ਨਹੀਂ ਬੇਟੇ ਮੂੰਹ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ ਕਿਸ ਨੂੰ ਇਹ ਸ਼ਬਦ ਇਹ ਕਹਿੰਦਾ ਅਰੇ ਦੂ ਪਰਿਸ਼ਕਸ਼ੀਤ ਕੀ ਹੋ ਸਕਦੀ ਹੈ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਹੁਜਰੇ ਵਾਲੇ ਫਕੀਰ ਕੋ ਚੌਂਕੀ ਵਰ ਕੇ ਚੱਲੇ ਹੋ ਪਤਾ ਨਹੀਂ ਕਿਹੜੀ ਕਮਾਈ ਸੀ ਕਿੰਨੇ ਕਲਮ ਦੀ ਕਮਾਈ ਹੈ ਕਿੰਨੀ ਰੋਹਾਨੀਆਂ ਤੋਂ ਉਹਨਾਂ ਦੀ ਜੇ ਕਰਾ ਗੁੱਸਾ ਕਿਲਾ ਕਿ ਹੋ ਵੀ ਜਾਂਦਾ ਹੈ ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀਗੇ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਕੋਈ ਗੁੱਸਾ ਕਿਲਾ ਹੈ ਵੀ ਸੀ ਛੋਟੇ ਵੀਰ ਮੈਂ ਜਿੰਦ ਮੈਂ ਅਜ ਤੱਕ ਮੈਂ ਮਾਣ ਨਾਲ ਹੁਣ ਤੱਕ ਕਹਿ ਰਿਹਾ ਮੇਰੀ ਸਾਕੀ ਚਾਚੀ ਜੀ ਸੀ ਉਹ ਵੀ ਗੁਜ਼ਰ ਗਿਆ ਤਾਂ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੀ ਰਹੀ ਆਖਰੀ ਦਿਨ ਤੱਕ ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮੈਂ ਮਾਣ ਲੈ ਕੇ ਮਰੂੰਗੀ ਕਿ ਗਰਮੀਤ ਕਰਨੇ ਮੇਰਾ ਕਦੇ ਕਹਾਂ ਨਹੀਂ ਮੋੜਿਆ ਜਦੋਂ ਉਹਨੇ ਦਰਾਨੀ ਸਾਡੇ ਪਿੰਡ ਮਕਸੂਦਪੁਰ ਅਜੇ ਵੀ ਲੋਕੀ ਗੱਲਾਂ ਕਰਦੇ ਕਿ ਵੀ ਦਰਾਨੀ ਜੀ ਠਾਣੀ ਹੁੰਦਾ ਇਦਾਂ ਨਹੀਂ ਤਾਂ ਮੈਂ ਇੱਕ ਗੱਲ ਦਾ ਵੀ ਨਾ ਕਹਿ ਸਕਦਾ ਇੰਨੇ ਸਾਲਾਂ ਚ ਮੈਂ ਕਦੇ ਵੀ ਗੁਰੂ ਜੀ ਦੇ ਮੋਹ ਇੰਨੀ ਗੱਲ ਵੀ ਕਿਸੇ ਲਈ ਕਿਸੇ ਦੀ ਸ਼ਾਨ ਦੇ ਖਿਲਾਫ ਅਪਸ਼ਬਦ ਬੋਲੇ ਹੋਵੇ ਕਿਸੇ ਦੀ ਚੁਗਲੀ ਕੀਤੀ ਹੋਵੇ ਕਿਸੇ ਦੀ ਬੁਰਾਈ ਕੀਤੀ ਹੋਵੇ ਕਿਸੇ ਨੂੰ ਨੀਚਾ ਦਿਖਾਇਆ ਹੋਵੇ ਨਹੀਂ ਤਾਂ ਬਹੁਤ ਵਾਰ ਐਸੀ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਆ ਕਦੇ ਵੀ ਨਹੀਂ ਇਹਦੇ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਦਾ ਡਾਕਟਰ ਵਰੀ ਸਿਲਗਾਇਆ ਐਡੀ ਵੱਡੀ ਪਦਵੀ ਸੀ ਉਧਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੇ ਸੀ ਹਾਂ ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰੀ ਕਿਸੇ ਸ਼ਖਸ ਨੂੰ ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ ਜਦੋਂ ਅਵਾਰਡ ਮਿਲਦਾ ਉਹਦਾ ਕਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ ਪਰ ਕਈ ਹਸਤੀਆਂ ਅਸੀਂ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ ਅਵਾਰਡ ਦਾ ਕਦ ਉੱਚਾ ਹੋ ਜਾਂਦਾ ਅਸੀਂ ਉਹਨਾਂ ਨੂੰ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ ਉਸ ਅਵਾਰਡ ਦੀ ਸ਼ਾਨ ਵਧ ਨਹੀਂ ਸੀ ਇਹਨਾਂ ਦੀ ਸ਼ਾਨ ਮਾਲਕ ਨੇ ਧਰੋਂ ਬਣਾ ਕੇ ਵੇਚੀ ਸੀ ਮਿਸਿਸ ਆਇਓਸ ਉਹਦੀ ਫਲਾਈਟ ਸੀ ਕੈਨੇਡਾ ਦੀ ਅੱਜ ਤੜਕੇ ਸਵੇਰੇ ਦਿੱਲੀ ਗਏ ਸੀ ਤੋਂ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ ਘਰੋਂ ਕਿ ਫਿਰ ਬਾ ਚੰਡੀਗੜ੍ਹ ਗਏ ਸੀ ਜੇ ਆਏ ਖਲਾ ਖਾਲੀ ਹੋ ਗਿਆ ਜਿੱਦਾਂ ਸਾਰਾ ਕੁਝ ਲੱਗ ਇਸ ਕਮਰੇ 'ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਤੇ ਕਿਰਪਾ ਕਰਨੀ ਉਹਨਾਂ ਨੇ ਫਗਵਾੜੇ ਘਰ ਚ ਮਹਿਫਲ ਕਿਤੇ ਬੇਨਤੀ ਕਰਨੀ ਸਾਲ ਜੇ ਕਿਦੀ ਵਾਰ ਉੱਥੇ ਇਕੱਠੇ ਹੋਣਾ ਮੈਂ ਅਭਿਸ਼ਮ ਪ੍ਰਾਣੀਆਂ ਇੰਤਰੀਭੂਸ਼ਾ ਸੁਣੀ ਆਣੀ ਹਮ ਇਹ ਮੈਂ ਹੁਣ ਵੀ ਮੰਨਦਾ ساری ਜ਼ਿੰਦਗੀ ਇਹ ਮੰਨੂਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਅਸੀਂ ਇਹਨਾਂ ਦਾ ਸਾਥ ਮੰਗਿਆ ਇਹਨਾਂ ਦੇ ਚਰਨਾਂ 'ਚ ਬੈਠੇ ਕਿਉਂਕਿ ਐਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਆ ਸਦੀਆਂ ਪਤਾ ਸੀ ਪਾਗਾਂ ਵਾਲੇ ਮੰਦਰ ਬਸ ਇੰਨੀ ਸਾਡੀ ਪ੍ਰਾਪਤੀ ਕੇ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੇ ਇਹਨਾਂ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨਾਂ ਨੇ ਜਨਮ ਦਿੱਤਾ ਸੀ ਬਾਪ ਗਏ ਨੂੰ ਬਹੁਤ ਸਾਲ ਹੋ ਗਏ ਅੱਜ ਲੱਗਦਾ ਬਾਪ ਚਲਾ ਗਿਆ ਕਿੰਨੀ ਦਿਨ ਤਾਂ ਸਾਥ ਸੀਗਾ ਕੋਦੇ ਕੋਦੇ ਨਾਲ ਰਹੇ ਸੀ 985 ਦਾ ਆਪੀ ਦਾ ਮਲਾਕਾਤ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ ਦੋ ਸਾਲ ਬਾਅਦ ਇੱਕ ਮਹਿਫਲ ਗੁਰਪ੍ਰੀਤ ਖੁੱਗੀਪਾ ਹੋਣੀ ਸਾਰੇ ਪਰਿਵਾਰਾਂ ਦੇ ਹੁੰਦੇ ਸੀ ਜਾਂ ਉਹਨਾਂ ਦੇ ਰੱਖਣੀ ਜਾਂ ਆਪਣੇ ਉਸੇ ਇਤਨੀ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀਗੇ ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਇੱਕ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਸਟੂਡੈਂਟ ਗਿਆ ਸੀਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਗਏ ਸੋ 20 25 ਕੇ ਦਿਨ ਉੱਧਰ ਅਸੀਂ ਸਾਡੀ ਉਹ ਮਹਿਫਲ ਮੈਨੂੰ ਲੱਗਦਾ ਸੀ ਜਿਹੜੇ ਸੀ ਗੁਰਪ੍ਰੀਤ ਕੋਗੇ ਬਾਜੀ ਕਹਿੰਦੇ ਸੀ ਵੀ ਕਹਿੰਦੇ ਜੀ ਆ ਬਲਾ ਚੌਰ ਰੱਖ ਲਓ ਮਕਡੌਣਾ ਤੇ ਉਹਨਾਂ ਦੇ ਜਾਂ ਫਿਰ ਫਲਵਾੜੇ ਦਾ ਖਲੋ ਪਿਰ ਹੋ ਗਿਆ ਉਹਨਾਂ ਉਹ ਰਹਿ ਗਏ ਮੇਰੇ ਤਾਂ ਸਾਨੂੰ ਐਸੀ ਗਾਵੇ ਹੁਣ ਮੈਸੇਜ ਨੂੰ ਅੱਜ ਮੈਂ ਦਿੱਲੀ ਫਲਾਈਟ ਚਲਾ ਕੇ ਗੱਲਾਂ ਕਰਦੇ ਮੈਂ ਕਿਹਾ ਚਲੋ ਗੁਰੂ ਜੀ ਨਾਲ ਚਲੋ ਮੈਂ ਕਿਹਾ ਰਣਜੀਤ ਰਾਣਾ ਗਿਆ ਹੋਇਆ ਉਹਨੇ ਕੱਲ ਆ ਜਾਣਾ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਕੋ ਚੌਂਕੇ ਭਰੇ ਆਵਾਂਗੇ ਤੇ ਦੁਬਾਰ ਮੈਂ ਕਿਹਾ ਬਗਨਿਸਾਲ ਦੀ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਕਦ ਹੋਈ ਸੀ ਯਾਤਰੀ ਵਰ ਫੋਨ ਦੇ ਉੱਪਰ ਕਦੋਂ ਲਿਖਿਆ ਗਿਆ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮੈਨੂੰ ਲੱਗਾ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਹਿੰਦੇ ਗੁਰੂ ਜੀ ਬੈਠਿਆ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫਿਰ ਕਹਿੰਦੇ ਕੋਈ ਨਹੀਂ ਬਟੇ ਉਹ ਵੀ ਗੁਰਪਤਨ ਗੱਲ ਸਭ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਇੱਕ ਵਾਰ ਕਦੇ ਜ਼ਿੰਦਗੀ ਚ ਮੇਰਾ ਖਿਆਲ ਯੂਨੇ ਕਿਸੇ ਨੇ ਸ਼ਿਕਵਾ ਕੀਤਾ ਕਿਸੇ ਨੂੰ ਰੋਸਾ ਦਿੱਤਾ ਕਿਸੇ ਨੂੰ ਨਰਾਜ਼ਗੀ ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਗੱਲਿਆ ਗੁਰੂ ਜੀ ਨਹੀਂ ਸੀ ਕਿ ਬੀਜੀ ਕੋਲ ਬੈਠ ਸੀ ਮੈਂ ਤਾਂ ਵਾਈਫ ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ ਮੈਂ ਦਾਅਵੇ ਨਾ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ ਜਿੰਨਾਂ ਦੇ ਮੂੰਹ ਕਦੇ ਗਾਲ ਨਹੀਂ ਸੁਣੀ ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਗੀ ਫਿਰ ਦੋ ਕੁ ਮਿੰਟ ਰੁੱਕ ਕੇ ਕਹਿੰਦੇ ਕਹਿੰਦੇ ਇੱਕ ਗੱਲ ਮੈਂ ਹੋਰ ਦਾਅਵੇ ਨਾ ਕਹਿ ਸਕਦੀ ਆ ਮੈਂ ਇਹਨਾਂ ਦੇ ਬੇਟੇ ਮੂੰਹ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ ਕਿਸੇ ਨੂੰ ਇਹ ਸ਼ਬਦ ਹੀ ਕਹਿੰਦਾ ਅਰੇ ਇਦੋਂ ਬੜੀ ਸ਼ਖਸੀਅਤ ਕੀ ਹੋ ਸਕਦੀ ਆ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਹੁਜਰੇ ਵਾਲੇ ਫਕੀਰ ਕੋਲ ਚੌਂਕੀ ਵਰਕੇ ਚੱਲੇ ਹੋ। ਪਤਾ ਨਹੀਂ ਕਿਹੜੀ ਕਮਾਈ ਸੀ, ਕਿੰਨੀ ਕਲਮ ਦੀ ਕਮਾਈ, ਕਿੰਨੀ ਰੂਹਾਨੀਆਂ ਤੋਂ ਉਹਨਾਂ ਦੇ। ਆਹ ਉਹਨਾਂ ਦੇ ਸਪੈਨ ਜੀ ਉਹਨਾਂ ਨਾਲੇ ਗੱਲਬਾਤ ਕੀਤੀ। ਉਹ ਕਹਿੰਦੇ ਜੇਕਰ ਗੁੱਸਾ ਕਿਲਾ ਕੋਈ ਹੋ ਵੀ ਜਾਂਦਾ ਹੈ, ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀਗੇ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਕੋਈ ਗੁੱਸਾ ਕਿਲਾ ਹੈ ਵੀ ਸੀ। ਛੋਟੇ ਵੀਰ ਮੈਂ ਮੈਂ ਅਜ ਤੱਕ ਮੈਂ ਇਮਾਨ ਨਾਲ ਹੁਣ ਤੱਕ ਕਹਿ ਰਿਹਾ। ਮੇਰੀ ਸਾਕੀ ਚਾਚੀ ਜੀ ਸੀ ਉਹ ਵੀ ਗੁਜ਼ਰ ਗਏ। ਤਾਂ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੇ ਰਹੀ ਆਖਰੀ ਦਿਨ ਤੱਕ ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮੈਂ ਮਾਂ ਨਾਲ ਲੈ ਕੇ ਮਰੂੰਗੀ ਕਿ ਗਰਮੀਤ ਕਰਨੇ ਮੇਰਾ ਕਦੇ ਕਹਾਂ ਨਹੀਂ ਮੋੜਿਆ ਜਦੋਂ ਉਹਨੇ ਦਰਾਨੀ ਸਾਡੇ ਪਿੰਡ ਮਕਸੂਦਸੁਰ ਅਜੇ ਵੀ ਲੋਕੀ ਗੱਲਾਂ ਕਰਦੇ ਕਿਵੇਂ ਦਰਾਨੀ ਜੀ ਠਾਣੀ ਹੁੰਦਾ ਇਦਾਂ ਦੀ ਤਾਂ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਐਨੇ ਸਾਲਾਂ ਚ ਮੈਂ ਕਦੇ ਵੀ ਗੁਰੂ ਜੀ ਦੇ ਮੋਹ ਇੰਨੀ ਗੱਲ ਵੀ ਕਿਸੇ ਲਈ ਕਿਸੇ ਦੀ ਸ਼ਾਨ ਦੇ ਖਿਲਾਫ ਅਪਸ਼ਬਦ ਬੋਲੇ ਹੋਵੇ ਕਿਸੇ ਦੀ ਚੁਗਲੀ ਕੀਤੀ ਹੋਵੇ ਕਿਸੇ ਬੁਰਾਈ ਕੀਤੀ ਹੋਵੇ ਕਿਸੇ ਨੂੰ ਨੀਚਾ ਦਿਖਾਇਆ ਹੋਵੇ ਨਹੀਂ ਤਾਂ ਬਹੁਤ ਵਾਰ ਐਸੀ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਕਦੇ ਵੀ ਨਹੀਂ ਇਹਦੇ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਦਾ ਡਾਕਟਰ ਵੀ ਲਗਾਇਆ ਏਡੀ ਵੱਡੀ ਪੱਬਲੀ ਸੀ ਫਿਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੇ ਸੀ ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰ ਕਿਸੇ ਸ਼ਖਸ ਨੂੰ ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ ਜਦੋਂ ਅਵਾਰਡ ਮਿਲਦਾ ਉਹਦਾ ਕਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ ਪਰ ਕਈ ਹਸਤੀਆਂ ਐਸੀ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ ਅਵਾਰਡ ਦਾ ਕਦ ਉੱਚਾ ਹੋ ਜਾਂਦਾ ਸੇ ਨੂੰ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ ਉਸ ਅਵਾਰਡ ਦੀ ਸ਼ਾਨ ਵਧ ਨਹੀਂ ਸੀ ਇਹਨਾਂ ਦੀ ਸ਼ਾਨ ਮਾਲਕ ਨੇ ਤਰ੍ਹਾਂ ਬਣਾ ਕੇ ਭੇਜੀ ਸੀ ਮਿਸਿਸ ਆਏ ਹੋਏ ਸੋਹਣੇ ਫਲਾਈਟ ਸੀ ਕੈਨੇਡਾ ਦੀ ਅੱਜ ਤੜਕੇ ਸਵੇਰੇ ਦਿੱਲੀ ਆਏ ਸੀ ਤੇ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ ਕਰੋ ਹੋਂ ਕੇ ਫਿਰ ਵਾਹ ਚੰਡੀਗੜ੍ਹ ਗਏ ਸੀ ਫਿਰ ਆਏ ਖਲਾ ਖਾਲੀ ਹੋ ਗਿਆ ਜੀ ਤਾਂ ਸਾਰਾ ਕੁਝ ਲੱਗ ਇਸ ਕਮਰੇ ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਤੇ ਕਿਰਪਾ ਕਰਨੀ ਉਹਨਾਂ ਨੇ ਫਗਵਾੜੇ ਘਰ ਚ ਮਹਿਫਲ ਕਿਤੇ ਬੇਨਤੀ ਕਰਨੀ ਸਾਲ ਜੇ ਕਿੱਦੀ ਵਾਰ ਉੱਥੇ ਇਕੱਠੇ ਹੋਣਾ ਮੈਂ ਅਭਿਸ਼ਮ ਪੁਰਾਣੀਆਂ ਇੰਤੁਭੂਸ਼ਾ ਕੋ ਸੁਣੀ ਹੋਣੀ ਹਮੈਂ ਇਹ ਮੈਂ ਹੁਣ ਵੀ ਮੰਨਦਾ ساری ਜ਼ਿੰਦਗੀ ਹੀ ਮੰਨੂੰਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਅਸੀਂ ਇਹਨਾਂ ਦੇ ਸਾਥ ਮੰਗਿਆ ਇਹਨਾਂ ਦੇ ਚਰਨਾਂ 'ਚ ਬੈਠੇ ਕਿਉਂਕਿ ਐਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਸਦੀਆਂ ਬਾਅਦ ਹਾਂ ਸੀ ਪਾਗਾਂ ਵਾਲੇ ਮੰਦਰ 'ਚ بس ਇੰਨੀ ਸਾਡੀ ਪ੍ਰਾਪਤੀ ਕੇ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੀ ਇਹਨਾਂ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨਾਂ ਨੇ ਜਨਮ ਦਿੱਤਾ ਸੀ ਬਾਪ ਉਹ ਗਏ ਨੂੰ ਬਹੁਤ ਸਾਲ ਹੋ ਗਏ ਅੱਜ ਲੱਗਦਾ ਬਾਪ ਚਲਾ ਗਿਆ ਦੇਤਾ 785 ਤੋਂ 1085 ਤੋਂ ਆਖਰੀ ਮਿਲਾਕਾਤ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ 2 ਸਾਲ ਬਾਅਦ ਇੱਕ ਮਹਿਫਲ ਗੁਰਪ੍ਰੀਤ ਘੁੱਗੀ ਬਾਹਰ ਹੋਣੀ ਸਾਰੇ ਪਰਿਵਾਰਾਂ ਦੇ ਹੁੰਦੇ ਸੀ ਜਾਂ ਉਹਨਾਂ ਦੇ ਰੱਖਣੀ ਜਾਂ ਆਪਣੇ ਉਸੇ ਇਤਨੀ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀਗੇ ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਇੱਕ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਸਟੂਡੈਂਟ ਗਿਆ ਸੀਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਜਾਏ ਸੋ 20 25 ਕਿ ਤਨ ਉੱਧਰ ਅਸੀਂ ਸਾਡੀ ਉਹ ਮਹਿਫਿਲ ਮੈਨੂੰ ਲੱਗਦਾ ਵੀ ਜਿਹੜੀ ਅਸੀਂ ਗੁਰਪ੍ਰੀਤ ਗੁੱਗੇਵਾਦੀ ਕਹਿੰਦੇ ਸੀ ਵੀ ਕਹਿੰਦੇ ਜਿਆ ਬਲਾਚੌਰ ਰੱਖ ਲਓ ਮਕਡੋਨਲਡਸ ਤੇ ਉਹਨਾਂ ਦੇ ਜਾਂ ਫਿਰ ਫਰਵਾੜੇ ਦਾਖਲ ਲਓ ਪਿਕਚਰ ਹੋ ਗਿਆ ਉਹਨੂੰ ਉਹ ਰਹਿ ਗਏ ਨਹੀਂ ਤਾਂ ਸਾਨੂੰ ਇਹ ਸੀਗਾ ਵੀ ਹੁਣ ਮਿਸੇਸ ਨੂੰ ਅੱਜ ਮੈਂ ਦਿੱਲੀ ਫਲਾਈਟ ਚਲਾ ਕੇ ਆਏ ਗੱਲਾਂ ਕਰਦੇ ਮੈਂ ਕਿ ਚਲੋ ਗੁਰੂ ਜੀ ਨਾਲ ਚਲੋ ਮੈਂ ਕਿ ਹਾਂ ਰஞ்சிਤ ਰਾਣਾ ਗਿਆ ਹੋਇਆ ਉਹਨੇ ਕੱਲ ਆ ਜਾਣਾ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਕੋ ਚੌਂਕੀ ਭਰੇਵਾਂਗੇ ਤੇ ਦੂ ਬਾਦ ਮੈਂ ਕਿਹਾ ਬਗਲੇ ਸਾਲ ਲਈ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਤਾਂ ਹੋਈ ਸੀ ਯਾਤਰੀ ਨਾਲ ਫੋਨ ਦੇ ਉੱਪਰ ਤਾਂ ਉਹਨੇ ਲਿਖੀ ਗੱਲ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮੇਨ ਦਾ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਹਿੰਦੇ ਗੁਰਜੀ ਵੇਖਦਾ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫੇਰ ਕਹਿੰਦੇ ਕੋਈ ਨਹੀਂ ਬਟੇ ਉਹ ਵੀ ਗੁਰਪ੍ਰਧਨ ਗੱਲ ਸਭ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਇੱਕ ਮਾਰ ਕਦੇ ਜ਼ਿੰਦਗੀ ਚ ਮੇਰਾ ਖਿਆਲ ਯੂਨੇ ਕਿਸੇ ਨੇ ਸ਼ਿਕਵਾ ਕੀਤਾ ਕਿਸੇ ਨੂੰ ਰੋਸਾ ਦਿੱਤਾ ਕਿਸੇ ਨੂੰ ਨਰਾਜ਼ਗੀ ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਨਿਕਾਲਿਆ ਗੁਰੂ ਜੀ ਨਹੀਂ ਸੀ ਕਿ ਬੀਜੀ ਕੋਲ ਬੈਠੇ ਮੈਂ ਤਾਂ ਵਾਈਫ ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ ਮੈਂ ਦਾਅਵੇ ਨਾ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ ਚ ਇਹਨਾਂ ਦੇ ਮੂੰਹ ਕਦੇ ਗਾਲ ਨਹੀਂ ਸੁਣੀ ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਗੀ ਫਿਰ ਦੋ ਕੁ ਮਿੰਟ ਰੁੱਕ ਕੇ ਕਹਿੰਦੇ ਕਹਿੰਦੇ ਇੱਕ ਗੱਲ ਮੈਂ ਹੋਰ ਦਾਅਵੇ ਨਾ ਕਹਿ ਸਕਦੀ ਆ ਮੇਰੇ ਦੇ ਬੇਟੇ ਮੂੰਹ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ ਕਿ ਸਮ ਇਹ ਸ਼ਬਦ ਇਹ ਕਹਿੰਦਾ ਅਰੇ ਇੰਦੂ ਪਰਿਸ਼ਕਸੀਤ ਕੀ ਹੋ ਸਕਦੀ ਹੈ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਹੁਜਰੇ ਵਾਲੇ ਫਕੀਰ ਕੋਲ ਚੌਂਕੀ ਵਰਕੇ ਚੱਲੇ ਹੋ ਪਤਾ ਨਹੀਂ ਕਿਹਲੀ ਕਮਾਈ ਸੀ ਕਿੰਨੀ ਕਲਮ ਦੀ ਕਮਾਈ ਹੈ ਕਿੰਨੀ ਰੋਹਾਨੀਆਂ ਤੋਂ ਉਹਨਾਂ ਦੇ ਆਹ ਉਹਨਾਂ ਦੇ ਸਪੰਦੇ ਉਹਨਾਂ ਦੇ ਉਹ ਕਹਿੰਦੇ ਜੇਕਰ ਗੁੱਸਾ ਕਿੱਲਾ ਕੋਈ ਹੋ ਵੀ ਜਾਂਦਾ ਹੈ ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀਗੇ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਕੋਈ ਗੁੱਸਾ ਕਿੱਲਾ ਹੈ ਵੀ ਸੀ ਛੋਟੀ ਵੀਰ ਮੈਂ ਜਿੰਦ ਮੈਂ ਅੱਜ ਤੱਕ ਮਾਂ ਨਾਲ ਹੁਣ ਤੱਕ ਕਹਿ ਰਿਹਾ ਮੇਰੀ ਸਾਕੀ ਚਾਚੀ ਜੀ ਸੀ ਉਹ ਵੀ ਗੁਜ਼ਰ ਗਿਆ ਤਾਂ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੇ ਰਹੀ ਆਖਰੀ ਦਿਨ ਤੱਕ ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮਾਂ ਨਾਲ ਲੈ ਕੇ ਮਰੂੰਗੀ ਕਿ ਗਰਮੀਤ ਕਰਨੇ ਮੇਰਾ ਕਦੇ ਕਹਾਂ ਨਹੀਂ ਮੋੜਿਆ ਜਦੋਂ ਉਹਨੇ ਦਰਾਨੀ ਦੇpend ਮਕਸਦ ਸੁਰ ਅਜੇ ਵੀ ਲੋਕੀ ਗੱਲਾਂ ਕਰਦੇ ਕਿ ਵੀ ਦਰਾਨੀ ਜਿਹੀ ਥਾਂ ਨਹੀਂ ਹੁੰਦਾ ਇਤਾਂ ਦੀ ਤਾਂ ਮੈਂ ਇੱਕ ਗੱਲ ਦਾ ਵੀ ਨਾ ਕਹਿ ਸਕਦਾ ਇੰਨੇ ਸਾਲਾਂ ਚ ਮੈਂ ਕਦੇ ਵੀ ਗੁਰੂ ਜੀ ਤੋਂ ਮੋਹ ਇੰਨੀ ਗੱਲ ਵੀ ਕਿਸੇ ਲਈ ਕਿਸੇ ਦੀ ਸ਼ਾਨ ਦੇ ਖਿਲਾਫ ਆਪਸ਼ਬਦ ਬੋਲੇ ਹੋਵੇ ਕਿਸੇ ਦੀ ਚੁਗਲੀ ਕੀਤੀ ਹੋਵੇ ਕਿਸੇ ਬੁਰਾਈ ਕੀਤੀ ਹੋਵੇ ਕਿਸੇ ਨੂੰ ਨੀਚਾ ਦਿਖਾਇਆ ਹੋਵੇ ਨਹੀਂ ਤਾਂ ਬਹੁਤ ਵਾਰ ਅਸੀਂ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਹਾਂ ਕਦੇ ਵੀ ਨੇ ਐਡੀ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਦਾ ਡਾਕਟਰ ਉਗਰੀ ਸਿਲਕਾ ਐਡੀ ਵੱਡੀ ਪਦਵੀ ਸੀ ਉਧਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੀ ਸੀ ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰੀ ਕਿਸੇ ਸ਼ਖਸ ਨੂੰ ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ ਜਦੋਂ ਅਵਾਰਡ ਮਿਲਦਾ ਉਹਦਾ ਕਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ ਪਰ ਕਈ ਹਸਤੀਆਂ ਅਸੀ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ ਅਵਾਰਡ ਦਾ ਕਦ ਉੱਚਾ ਹੋ ਜਾਂਦਾ ਅਸੀਂ ਉਹਨਾਂ ਨੂੰ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ ਉਸ ਅਵਾਰਡ ਦੀ ਸ਼ਾਨ ਵਧ ਨਹੀਂ ਸੀ ਇਹਨਾਂ ਦੀ ਸ਼ਾਨ ਮਾਲਕ ਨੇ ਤਰ੍ਹਾਂ ਬਣਾ ਕੇ ਭੇਜੇ ਸੀ ਮਿਸਿਸ ਆਇ ਹੋਏ ਸੀ ਉਹਨਾਂ ਦੀ ਫਲਾਈਟ ਸੀ ਕੈਨੇਡਾ ਦੀ ਅੱਜ ਤੜਕੇ ਸਵੇਰੇ ਦਿੱਲੀ ਗਏ ਸੀ ਤੇ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ ਕਰੋ ਹੋ ਕੇ ਫਿਰ ਬਾਈ ਚੰਡੀਗੜ੍ਹ ਗਏ ਸੀ ਫਿਰ ਆਏ ਖਲਾ ਖਾਲੀ ਹੋ ਗਿਆ ਜੀ ਤਾਂ ਸਾਰਾ ਕੁਝ ਲੱਗ ਇਸ ਕਮਰੇ ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਤੇ ਕਿਰਪਾ ਕਰਨੀ ਉਹਨਾਂ ਨੇ ਫਗਵਾੜੇ ਘਰ ਚ ਮਹਿਫਲ ਕਿਤੇ ਬੇਨਤੀ ਕਰਨੀ ਸਾਲਜੇ ਕਿ ਅਦੀ ਵਾਰੀ ਉੱਥੇ ਇਕੱਠੇ ਹੋਣਾ ਮੈਂ ਅਮਿਸ਼ੰ ਪ੍ਰਾਣੀਆਂ ਇੰਤ੍ਰੂਸ਼ਾ ਕੋ ਸੁਣੀ ਆਣੀ ਹਮ ਇਹ ਮੈਂ ਹੁਣ ਵੀ ਮੰਨਦਾ ساری ਜ਼ਿੰਦਗੀ ਇਹ ਮੰਨੂਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਅਸੀਂ ਇਹਨਾਂ ਦਾ ਸਾਥ ਮੰਗਿਆ ਇਹਨਾਂ ਦੇ ਚਰਨਾ ਚ ਬੈਠੇ ਕਿਉਂਕਿ ਐਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਆ ਤਦ ਹੀ ਮਤਵਾ ਸੀ ਪਾਗਾਂ ਵਾਲੇ ਮੰਦਰ ਬਸ ਇੰਨੀ ਸਾਡੀ ਪ੍ਰਾਪਤੀ ਕੇ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੀ ਇਨ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨਾਂ ਜਨਮ ਦਿੱਤਾ ਸੀ ਬਾਪ ਗਏ ਨੂੰ ਬਹੁਤ ਸਾਲ ਹੋ ਗਏ ਅਜੇ ਲੱਗਦਾ ਬਾਪ ਚਲਾ ਗਿਆ ਕਿੰਨੀ ਦੇਰ ਤੋਂ ਸਾਥ ਸੀਗਾ ਕੋਦੋਂ ਨਾਲ ਰਹੇ ਸੀ 185 ਤੱਕ ਆਖਰੀ ਵਾਰ ਮਿਲਾਂਗਾ ਕੱਲ੍ਹ ਕੋਈ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ ਦੋ ਸਾਲ ਬਾਅਦ ਇੱਕ ਮਹਿਫਲ ਗੁਰਪ੍ਰੀਤ ਘੁੱਗੀਪਾ ਹੋਣੀ ਸਾਰੇ ਪਰਿਵਾਰ ਆਉਂਦੇ ਹੁੰਦੇ ਸੀ ਜਾਂ ਉਹਨਾਂ ਦੇ ਰੱਖਣੇ ਜਾਂ ਆਪਣੇ ਉਸੇ ਇਤਨੀ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀਗੇ ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਸਟੂਡੈਂਟ ਗਿਆ ਸੀਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਗਏ ਸੋ 20 25 ਕਿ ਦਿਨ ਉੱਧਰ ਅਸੀਂ ਸਾਡੀ ਉਹ ਮਹਿਫਲ ਮੈਨੂੰ ਲੱਗਦਾ ਸੀ ਜਿਹੜੀ ਸੀ ਗੁਰਪ੍ਰੀਤ ਕੋਗੇ ਵਾਰੀ ਕਹਿੰਦੇ ਸੀ ਵੀ ਕਹਿੰਦੇ ਜੀ ਆ ਬਲਾਚੌਰ ਰੱਖ ਲਓ ਮਕਡੌਂਗਾ ਤੇ ਉਹਨਾਂ ਦੇ ਜਾਂ ਫੇਰ ਫਲਵਾੜੇ ਦਾਖਲ ਲਓ ਚਿਰ ਹੋ ਗਿਆ ਉਹਨਾਂ ਉਹ ਰਹਿ ਗਏ ਨਹੀਂ ਤਾਂ ਸਾਨੂੰ ਐਸੀ ਗੱਲ ਹੈ ਹੁਣ ਮੈਸੇਜ ਨੂੰ ਅੱਜ ਮੈਂ ਦਿੱਲੀ ਫਲਾਈਟ ਚਲਾ ਕੇ ਗੱਲਾਂ ਕਰਦੇ ਮੈਂ ਕਿਹਾ ਚਲੋ ਗੁਰੂ ਜੀ ਨਾਲ ਚਲੋ ਮੈਂ ਕਿਹਾ ਰਣਜੀਤ ਰਾਣਾ ਗਿਆ ਹੋਇਆ ਉਹਨੇ ਕੱਲ ਆ ਜਾਣਾ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਨੂੰ ਚੌਂਕੀ ਭਰੇਵਾਂਗੇ ਤੇ ਦੂ ਬਾਅਦ ਮੈਂ ਕਿਹਾ ਅਗਲੇ ਸਾਲ ਦੀ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਕਦ ਹੋਈ ਸੀ ਜਤਨੀ ਗੁਰੂ ਫੋਨ ਦੇ ਉੱਪਰ ਕਦੇ ਲਿਖੀ ਗਈ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮੈਂ ਲਗਾ ਤਾਂ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਹਿੰਦੇ ਗੁਰੂ ਜੀ ਦੇ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫਿਰ ਕਹਿੰਦੇ ਕੋਈ ਨਹੀਂ ਬਟੇ ਉਹ ਗੁਰਪਤਨ ਗੱਲ ਸਭ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਇੱਕ ਵਾਰ ਕਦੇ ਜ਼ਿੰਦਗੀ ਚ ਮੇਰਾ ਖਿਆਲ ਯੂਨ ਕਿਸੇ ਨੇ ਸ਼ੱਕ ਬਾ ਕੀਤਾ ਕਿਸੇ ਨੂੰ ਰੋਸਾ ਦਿੱਤਾ ਕਿਸੇ ਨੂੰ ਨਰਾਜ਼ਗੀ ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਨੀ ਗੱਲਿਆ ਗੁਰੂ ਜੀ ਨਹੀਂ ਸੀ ਕਿ ਬੀਜੀ ਕੋਲ ਬੈਠ ਸੀ ਮੈਂ ਤਾਂ ਵਾਈਫ ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ ਮੈਂ ਦਾਅਵੇ ਨਾ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ ਜਿੰਨਾਂ ਦਾ ਮੂੰਹ ਕਦੇ ਗਾਲ ਨਹੀਂ ਸੁਣੀ ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਗੀ ਫਿਰ ਦੋ ਕੁ ਮਿੰਟ ਰੁੱਕ ਕੇ ਕਹਿੰਦੇ ਕਹਿੰਦੇ ਇੱਕ ਗੱਲ ਮੈਂ ਹੋਰ ਦਾਅਵੇ ਨਾ ਕਹਿ ਸਕਦੀ ਆ ਮੇਰੇ ਨਦੀ ਬੇਟੇ ਮੂੰਹ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ ਕਿਸੇ ਨੂੰ ਇਹ ਸ਼ਬਦ ਹੀ ਕਹਿੰਦਾ ਅਰੇ ਇੰਨੀ ਪਰਿਸ਼ਕਸ਼ੀਤ ਕੀ ਹੋ ਸਕਦੀ ਆ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਹੁਜਰੇ ਵਾਲੇ ਫਕੀਰ ਕੋਲ ਚੌਂਕੀ ਵਰ ਕੇ ਚੱਲਦੇ ਹੋ ਪਤਾ ਨਹੀਂ ਕਿਹੜੀ ਕਮਾਈ ਸੀ ਕਿੰਨੀ ਕਲਮ ਦੀ ਕਮਾਈ ਕਿੰਨੀ ਰੂਹਾਨੀਆਂ ਤੋਂ ਉਹਨਾਂ ਦੀ ਆਹ ਉਹਨਾਂ ਦੇ ਸਪੈਨ ਜੀ ਉਹਨਾਂ ਨਾਲੇ ਗੱਲਬਾਤ ਕੀਤੀ ਉਹ ਕਹਿੰਦੇ ਜੇਕਰ ਗੁੱਸਾ ਕਿਲਾ ਕੋ ਹੋ ਵੀ ਜਾਂਦਾ ਹੈ ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀਗੇ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਵੀ ਗੁੱਸਾ ਕਿਲਾ ਹੈ ਵੀ ਸੀ ਛੋਟੇ ਵੀਰ ਮੈਂ ਜਿੰਦ ਮੈਂ ਅੱਜ ਤੱਕ ਮੈਂ ਇਮਾਨ ਨਾਲ ਹੁਣ ਤੱਕ ਕਹਿ ਰਿਹਾ ਮੇਰੀ ਸਾਕੀ ਚਾਚੀ ਜੀ ਸੀ ਉਹ ਵੀ ਗੁਜ਼ਰ ਗਏ ਤੇ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੀ ਰਹੀ ਆਖਰੀ ਦਿਨ ਤੱਕ ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮੈਂ ਮਾਂ ਨਾਲ ਲੈ ਕੇ ਮਰੂੰਗੀ ਕਿ ਗਰਮੀਤ ਘਰ ਨੇ ਮੇਰਾ ਕਦੇ ਕਹਾਣੀ ਮੋੜਿਆ ਜਿਹੜੀ ਉਹਨਾਂ ਦੀ ਦਰਾਨੀ ਸਾਡੇ ਪਿੰਡ ਮਕਸੂਰ ਅਜੇ ਵੀ ਲੋਕੀ ਗੱਲਾਂ ਕਰਦੇ ਕਿਵੇਂ ਦਰਾਨੀ ਜੀ ਠਾਣੀ ਹੁੰਦਾ ਇਦਾਂ ਨਹੀਂ ਤਾਂ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਐਨੇ ਸਾਲਾਂ ਚ ਮੈਂ ਕਦੇ ਵੀ ਗੁਰੂ ਜੀ ਦੇ ਮੋਹ ਇੰਨੀ ਗੱਲ ਵੀ ਕਿਸੇ ਲਈ ਕਿਸੇ ਦੀ ਸ਼ਾਨ ਦੇ ਖਿਲਾਫ ਅਪਸ਼ਬਦ ਬੋਲੇ ਹੋਵੇ ਕਿਸੇ ਦੀ ਚੁਗਲੀ ਕੀਤੀ ਹੋਵੇ ਕਿਸੇ ਬੁਰਾਈ ਕੀਤੀ ਹੋਵੇ ਕਿਸੇ ਨੂੰ ਨੀਚਾ ਦਿਖਾਇਆ ਹੋਵੇ ਨਹੀਂ ਤਾਂ ਬਹੁਤ ਵਾਰ ਐਸੀ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਕਦੇ ਵੀ ਨਹੀਂ ਇਹਦੇ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਤੋਂ ਡਾਕਟਰ ਬ੍ਰੀਸ ਲਗਾਇਆ ਐਡੀ ਵੱਡੀ ਪਦਵੀ ਸੀ ਫਿਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੇ ਸੀ ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰ ਕਿਸੇ ਸ਼ਖਸ ਨੂੰ ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ ਜਦੋਂ ਅਵਾਰਡ ਮਿਲਦਾ ਉਹਦਾ ਕਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ ਪਰ ਕਈ ਹਸਤੀਆਂ ਐਸੀ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ ਅਵਾਰਡ ਦਾ ਕਦ ਉੱਚਾ ਹੋ ਜਾਂਦਾ ਸੇ ਨਾ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ ਉਸ ਅਵਾਰਡ ਦੀ ਸ਼ਾਨ ਵਧ ਨਹੀਂ ਸੀ ਇਹਨਾਂ ਦੀ ਸ਼ਾਨ ਮਾਲਕ ਨੇ ਧਰੋ ਬਣਾ ਕੇ ਭੇਜੇ ਸੀ। ਤਾਂ ਮਿਸਿਸ ਆਏ ਹੋਏ ਸੋ ਉਹਦੀ ਫਲਾਈਟ ਸੀ ਕੈਨੇਡਾ ਦੀ ਅੱਜ ਤੜਕੇ ਸਵੇਰੇ ਦਿੱਲੀ ਗਏ ਸੀ। ਤੋਂ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ। ਘਰੋਂ ਕੇ ਫਿਰ ਪਾਇ ਚੰਡੀਗੜ੍ਹ ਗਏ ਸੀ। ਫਿਰ ਆਏ। ਖਲਾ ਖਾਲੀ ਹੋ ਗਿਆ ਜਿੱਦਾਂ ਸਾਰਾ ਕੁਝ ਲੱਗ। ਇਸ ਕਮਰੇ ਵਿੱਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਕਿਤੇ ਕਿਰਪਾ ਕਰਨੀ ਉਹਨਾਂ ਨੇ ਫਗਵਾੜੇ ਘਰ 'ਚ ਮਹਿਫਲ ਕਿਤੇ ਬੇਨਤੀ ਕਰਨੀ ਸਾਲ ਜੇ ਕਿਤੇ ਵਾਰ ਉੱਥੇ ਇਕੱਠੇ ਹੋਣਾ ਮੈਂ ਅਮੇਸ਼ ਪ੍ਰਾਣੀਆਂ ਇੰਤਿਭੂਸ਼ਾ ਕੋ ਸੁਣੀ ਹੋਣੀ ਹਾਂ ਮੈਂ ਇਹ ਮੈਂ ਹੁਣ ਵੀ ਮੰਨਦਾ ساری ਜ਼ਿੰਦਗੀ ਹੀ ਮੰਨੂੰਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਸੀ ਇਹਨਾਂ ਦਾ ਸਾਥ ਮੰਗਿਆ ਇਹਨਾਂ ਦੇ ਚਰਨਾਂ 'ਚ ਬੈਠੇ ਕਿਉਂਕਿ ਐਡੇ فنਕਾਰ ਸਦੀਆਂ ਬਾਅਦ ਪੈਦਾ ਹੁੰਦੇ ਸਦੀਆਂ ਬਾਅਦ ਅਸੀਂ ਪਾਗਾਂ ਵਾਲੇ ਮੰਦਪ 'ਸੇ ਨਹੀਂ ਸਾਡੀ ਪ੍ਰਾਪਤੀ ਕੇ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੀ ਇਹਨਾਂ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨਾਂ ਨੇ ਜਨਮ ਦਿੱਤਾ ਸੀ ਬਾਪ ਗਏ ਨੂੰ ਬਹੁਤ ਸਾਲ ਹੋ ਗਏ ਅੱਜ ਲੱਗਦਾ ਪਾਪ ਚਲਾ ਗਿਆ ਕਿੰਨੇ ਦਿਨ ਤੋਂ ਸਾਥ ਸੁਗਾ ਕੋਲੋਂ ਮਿਲਦੇ ਸੀ 985 ਤੋਂ ਆਹ ਤੀਹ ਬਾਰ ਮਿਲਾਂ ਕਰਦੇ ਸੀ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ ਦੋ ਸਾਲ ਬਾਅਦ ਇੱਕ ਮਹਿਫਲ ਗੁਰਪ੍ਰਿਤ ਘੁੱਗੀ ਭਾਰ ਹੋਣੀ ਸਾਰੇ ਪਰਿਵਾਰਾਂ ਦੇ ਹੁੰਦੇ ਸੀ ਜਾਂ ਉਹਨਾਂ ਦੇ ਰੱਖਣੀ ਜਾਂ ਆਪਣੇ ਉਸੇ ਇਤ ਕੀ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀਗੇ ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਇੱਕ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਦੇ ਸਟੂਡੈਂਟ ਕਿਹਾ ਸੀਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਗਏ ਆ ਸੋ 20 25 ਕਿ ਤਨ ਉੱਧਰ ਅਸੀਂ ਸਾਡੀ ਉਹ ਮਹਿਫਲ ਮੈਨੂੰ ਲੱਗਦਾ ਸੀ ਜਿਹੜੇ ਅਸੀਂ ਗੁਰੂਕ ਚ ਕੁਗੇ ਬਾਜੀ ਕਹਿੰਦੇ ਸੀ ਵੀ ਇਹ ਕਹਿੰਦੇ ਜੀ ਆ ਬੱਲਾ ਚੌਰ ਰੱਖ ਲਓ ਮਕਡੋਨਲਡ ਤੇ ਉਹਨਾਂ ਦੇ ਜਾਂ ਫਿਰ ਫਲਵਾੜੇ ਦਾ ਖਲੋ ਪਿਚਰ ਹੋ ਗਿਆ ਉਹਨੂੰ ਉਹ ਰਹੇਗੇ ਨਹੀਂ ਤਾਂ ਸਾਨੂੰ ਐ ਸੀਗਾ ਵੀ ਹੁਣ ਮੈਸੇਜ ਨੂੰ ਅੱਜ ਮੈਂ ਦਿੱਲੀ ਫਲਾਈਟ ਲਾ ਕੇ ਗੱਲਾਂ ਕਰਦੇ ਮੈਂ ਕਿਹਾ ਚਲੋ ਗੁਰੂ ਜੀ ਨਾਲ ਚਲੋ ਮੈਂ ਕਿਹਾ ਰঞ্জੀਤ ਰਾਣਾ ਗਿਆ ਹੋਇਆ ਉਹਨੇ ਕੱਲ ਆ ਜਾਣ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਕੋ ਚੌਂਕੀ ਭਰੇਵਾਂਗੇ ਤੇ ਦੁਬਾਰ ਮੈਂ ਕਿਹਾ ਅਗਲੇ ਸਾਲ ਦੀ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਕਦ ਹੋਈ ਸੀ ਯਾਤਰੀ ਦਾ ਫੋਨ ਦੇ ਉੱਪਰ ਕਦੋਂ ਲਿਖੀ ਗਿਆ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮੈਨੂੰ ਲੱਗਾ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਹਿੰਦੇ ਗੁਰਜੀ ਵੇਖਦੇ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫੇਰ ਕਹਿੰਦੇ ਕੋਈ ਨਹੀਂ ਬਟੇ ਉਹ ਵੀ ਗੁਰਪ੍ਰਧਨ ਗੱਲ ਸਭ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਇੱਕ ਮਾਰ ਕਦੇ ਜ਼ਿੰਦਗੀ ਚ ਮੇਰਾ خیال ਯੂਨ ਕਿਸੇ ਨੇ ਸ਼ਿਕਵਾ ਕੀਤਾ ਕਿਸੇ ਨੂੰ ਰੋਸਾ ਦਿੱਤਾ ਕਿਸੇ ਨੂੰ ਨਰਾਜ਼ਗੀ ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਨਿਕਲਿਆ ਗੁਰੂ ਜੀ ਨਹੀਂ ਸੀਗੇ ਬੀਜੀ ਕੋਲ ਬੈਠ ਸੀ ਮੈਂ ਤਾਂ ਵਾਈਫ ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ ਮੈਂ ਦਾਅਵੇ ਨਾ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ 'ਚ ਇਹਨਾਂ ਦੇ ਮੂੰਹ ਕਦੇ ਗਾਲ ਨਹੀਂ ਸੁਣੀ ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਗੀ ਫਿਰ 2 ਮਿੰਟ ਰੁੱਕ ਕੇ ਕਹਿੰਦੇ ਕਹਿੰਦੇ ਇੱਕ ਗੱਲ ਮੈਂ ਹੋਰ ਦਾਅਵੇ ਨਾ ਕਹਿ ਸਕਦੀ ਆ ਮੇਰੇ ਦੇ ਬੇਟੇ ਮੂੰਹ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ ਕਿਸ ਨੂੰ ਇਹ ਸ਼ਬਦ ਇਹ ਕਹਿੰਦਾ ਅਰੇ ਇੰਦੂ ਪਰਿਸ਼ਕਸੀਤ ਕੀ ਹੋ ਸਕਦੀ ਹੈ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਖੁਜਰੇ ਵਾਲੇ ਫਕੀਰ ਕੋ ਚੌਂਕੀ ਵਰਕੇ ਚੱਲੇ ਹੋ ਪਤਾ ਨਹੀਂ ਕਿਹੜੀ ਕਮਾਈ ਸੀ ਕਿੰਨੀ ਕਲਮ ਦੀ ਕਮਾਈ ਹੈ ਕਿੰਨੀ ਰੂਹਾਨੀਆਂ ਤੋਂ ਉਹਨਾਂ ਦੇ ਇਹ ਕਰਾ ਗੁੱਸਾ ਕਿਲਾ ਕੋਈ ਹੋ ਵੀ ਜਾਂਦਾ ਹੈ ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀਗੇ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਕੋਈ ਗੁੱਸਾ ਕਿਲਾ ਹੈ ਵੀ ਸੀ ਛੋਟੀ ਵੀਰ ਮੈਂ ਜਿੰਦ ਮੈਂ ਅਜ ਤੱਕ ਮੈਂ ਮਾਨ ਨਾਲ ਹੁਣ ਤੱਕ ਕਹਿ ਰਿਹਾ ਮੇਰੀ ਸਾਕੀ ਚਾਚੀ ਜੀ ਸੀ ਉਹ ਵੀ ਗੁਜ਼ਰ ਗਿਆ ਤਾਂ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੀ ਰਹੀ ਆਖਰੀ ਦਿਨ ਤੱਕ ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮੈਂ ਮਾਨ ਲੈ ਕੇ ਮਰੂੰਗੀ ਕਿ ਗਰਮੀਤ ਕੋਰ ਨੇ ਮੇਰਾ ਕਦੇ ਕਹ ਹਲੇ ਮੋੜਿਆ ਜਦੋਂ ਉਹਨੇ ਦਰਾਨੀ ਸਾਡੇ ਪਿੰਡ ਮਕਸੂਦਪੁਰ ਅਜੇ ਵੀ ਲੋਕੀ ਗੱਲਾਂ ਕਰਦੇ ਕਿਵੇਂ ਦਰਾਨੀ ਜੀ ਠਾਣੀ ਹੁੰਦਾ ਇਤਾਂ ਦੀ ਮੈਂ ਇੱਕ ਗੱਲ ਦਾ ਵੀ ਨਾ ਕਹਿ ਸਕਦਾ ਐਨੇ ਸਾਲਾਂ ਚ ਮੈਂ ਕਦੇ ਵੀ ਗੁਰੂ ਜੀ ਦੇ ਮੋਹ ਇੰਨੀ ਗੱਲ ਵੀ ਕਿਸੇ ਲਈ ਕਿਸ ਦੀ ਸ਼ਾਨ ਦੇ ਖਿਲਾਫ ਅਪਸ਼ਬਦ ਬੋਲੇ ਹੋਵੇ ਕਿਸੇ ਦੀ ਚੁਗਲੀ ਕੀਤੀ ਹੋਵੇ ਕਿਸੇ ਬੁਰਾਈ ਕੀਤੀ ਹੋਵੇ ਕਿਸੇ ਨੂੰ ਨੀਚਾ ਦਿਖਾਇਆ ਹੋਵੇ ਨਹੀਂ ਤਾਂ ਬਹੁਤ ਵਾਰ ਐਸੀ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਕਦੇ ਵੀ ਨਹੀਂ ਇਹਨੇ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਦਾ ਡਾਕਟਰ ਉਹਦੀ ਸਿਲਕਾਇਆ ਐਡੀ ਵੱਡੀ ਪੱਦਵੀ ਸੀ ਫਿਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੇ ਸੀ ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰੀ ਕਿਸੇ ਸ਼ਖਸ ਨੂੰ ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ ਜਦੋਂ ਅਵਾਰਡ ਮਿਲਦਾ ਉਹਦਾ ਕਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ ਪਰ ਕਈ ਹਸਤੀਆਂ ਅਸੀਂ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ ਅਵਾਰਡ ਦਾ ਕਦ ਉੱਚਾ ਹੋ ਜਾਂਦਾ ਅਸੀਂ ਉਹਨਾਂ ਨੂੰ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ ਉਸ ਅਵਾਰਡ ਦੀ ਸ਼ਾਨ ਵਧ ਨਹੀਂ ਸੀ ਇਹਨਾਂ ਦੀ ਸ਼ਾਨ ਮਾਲਕ ਨੇ ਤਰ੍ਹਾਂ ਬਣਾ ਕੇ ਭੇਜੇ ਸੀ ਮਿਸਸ ਐ ਹੋਸ ਉਹਨਾਂ ਦੀ ਫਲਾਈਟ ਸੀ ਕੈਨੇਡਾ ਅੱਜ ਸਟਾਰਟ ਕਿ ਸਵੇਰੇ ਦਿੱਲੀ ਗਏ ਸੀਗੇ ਤੋਂ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ ਘਰੋਂ ਹੋ ਕੇ ਫਿਰ ਬਾਈ ਚੰਡੀਗੜ੍ਹ ਗਏ ਸੀਗੇ ਫਿਰ ਆਇਆ ਖਲਾ ਖਾਲੀ ਹੋ ਗਿਆ ਜਿੱਦਾਂ ਸਾਰਾ ਕੁਝ ਲੱਗ ਇਸ ਕਮਰੇ 'ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਕਿਰਪਾ ਕਰਨੀ ਉਹਨਾਂ ਨੇ ਫੁਲਵਾੜੇ ਘਰ ਦੀ ਮਹਿਫਲ ਕਿਤੇ ਬੇਨਤੀ ਕਰਨੀ ਸਾਲ ਜੇ ਕਿਤੇ ਵਾਰ ਉੱਥੇ ਇਕੱਠੇ ਹੋਣਾ ਮੈਂ ਹਮੇਸ਼ਾ ਪੁਰਾਣੀਆਂ ਇੰਤਰੀਪੂਸ਼ਾ ਸੁਣੀ ਆਉਣੀ ਹਮੈਂ ਇਹ ਮੈਂ ਹੁਣ ਵੀ ਮੰਨਦਾ ساری ਜ਼ਿੰਦਗੀ ਹੀ ਮੰਨੂੰਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਅਸੀਂ ਇਹਨਾਂ ਦਾ ਸਾਥ ਮੰਗਿਆ ਇਹਨਾਂ ਦੇ ਚਰਨਾਂ 'ਚ ਬੈਠੇ ਕਿਉਂਕਿ ਐਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਆ ਸਦੀਆਂ ਬਾਦ ਵਿੱਚ ਪਾਗਾਂ ਵਾਲੇ ਮੰਦਿਰ ਬਸ ਇੰਨੀ ਸਾਡੀ ਪ੍ਰਾਪਤੀ ਕੇ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੀ ਇਹਨਾਂ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨੇ ਜਨਮ ਦਿੱਤਾ ਸੀ ਬਾਪ ਉਹ ਗਏ ਨੂੰ ਬਹੁਤ ਸਾਲ ਹੋ ਗਏ ਅੱਜ ਲੱਗਦਾ ਬਾਪ ਚਲਾ ਗਿਆ ਕਿੰਨੇ ਦਿਨ ਤਾਂ ਸਾਥ ਸੀਗਾ ਬਹੁਤ ਬਹੁਤ ਨਾਲ ਰਹੇ ਸੀ 185 ਤੱਕ ਆਖਰੀ ਵਾਰ ਮੁਲਾਕਾਤ ਹੋਈ ਸੀ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ ਦੋ ਸਾਲ ਪਹਿਤ ਇੱਕ ਮਹਿਫਲ ਗੁਰਪ੍ਰੀਤ ਘੁੱਗੀ ਭਾਰ ਹੋਣੀ ਸਾਰੇ ਪਰਿਵਾਰਾਂ ਦੇ ਹੁੰਦੇ ਸੀ ਜਾਂ ਉਹਨਾਂ ਦੇ ਰੱਖਣੇ ਜਾਂ ਆਪਣੇ ਉਸ ਹੀ ਇਤਨੀ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀਗੇ ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਸਟੂਡੈਂਟ ਗਿਆ ਸੀਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਪਏ ਸੋ 20 25 ਕਿ ਤਨ ਉੱਧਰ ਅਸੀਂ ਸਾਡੀ ਉਹ ਮਹਿਫਿਲ ਮੈਨੂੰ ਲੱਗਦਾ ਸੀ ਜਿਹੜੇ ਸੀ ਗੁਰਪ੍ਰੀਤ ਕੋਗੇ ਬਾਜੀ ਕਹਿੰਦੇ ਸੀ ਵੀ ਕਹਿੰਦੇ ਜੀ ਆ ਬਲਾਚੌਰ ਰੱਖ ਲਓ ਮਕਡੌਂਗ ਤੇ ਉਹਨਾਂ ਦੇ ਜਾਂ ਫਿਰ ਫਲਵਾੜੇ ਦਾਖਲ ਲਓ ਤੇਰ ਹੋ ਗਿਆ ਉਹਨਾਂ ਉਹ ਰਹਿ ਗਏ ਨਹੀਂ ਤਾਂ ਸਾਨੂੰ ਇਹ ਸੀਗਾ ਬੇ ਹੁਣ ਮੈਸੇਜ ਨੂੰ ਅੱਜ ਮੈਂ ਦਿੱਲੀ ਫਲਾਈਟ ਜਾ ਕੇ ਇਹ ਗੱਲਾਂ ਕਰਦੇ ਮੈਂ ਕਿਹਾ ਚਲੋ ਗੁਰੂ ਜੀ ਨਾਲ ਚਲੋ ਮੈਂ ਕਿਹਾ ਰਣਜੀਤ ਰਾਣਾ ਗਿਆ ਹੋਇਆ ਉਹਨਾਂ ਕੱਲ ਆ ਜਾਣ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਕੋ ਚੌਂਕੀ ਭਰੇਵਾਂਗੇ ਤੇ ਦੂ ਬਾਅਦ ਮੈਂ ਕਿਹਾ ਅਗਲੇ ਸਾਲ ਦੀ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਕਦ ਹੋਈ ਸੀ ਯਾਤਰੀ ਨਾਲ ਫੋਨ ਦੇ ਉੱਪਰ ਕਦੋਂ ਲਿਖੀ ਗਈ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮੇਨੂੰ ਲੱਗਾ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਹਿੰਦੇ ਗੁਰੂ ਜੀ ਵੇਖਦਾ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫੇ ਕਹਿੰਦੇ ਕੋਈ ਨਹੀਂ ਬਟੇ